ਪਿੰਡ ਮਹਿਮਾ ਸਰਜਾ ਦੇ ਵਿੱਚ ਇੱਕ ਨੌਜਵਾਨ ਟੀਕਾ ਲਾਉਣ ਕਰਕੇ ਬੇਹੋਸ਼ ਹਾਲਤ ਵਿੱਚ ਮਿਲਿਆ ਹੈ। ਇਹ ਪਿੰਡ ਮਹਿਮਾ ਸਰਜਾ ਦਾ ਹੀ ਨੌਜਵਾਨ ਹੈ। ਮਾਨ ਸਰਕਾਰ ਕਾਗਜ਼ਾਂ ਵਿੱਚ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਨਸ਼ਿਆਂ ਨੂੰ ਲੈ ਕੇ, ਪਰ ਅਸਲੀਅਤ ਦੇ ਵਿੱਚ ਪਿੰਡ ਮਹਿਮਾ ਸਰਜਾ ਦੇ ਲੋਕ ਨਸ਼ੇ ਵੱਲੋਂ ਬਹੁਤ ਜ਼ਿਆਦਾ ਦੁਖੀ ਹੋਏ ਪਏ ਹਨ। ਛੋਟੀ ਛੋਟੀ ਉਮਰ ਦੇ ਨੌਜਵਾਨ ਨਸ਼ਿਆਂ ਵੱਲ ਰੁਝਾਨ ਵੱਧ ਰਿਹਾ ਹੈ। ਆਹ ਤੁਹਾਨੂੰ ਦਿਖਾਉਣੇ ਆ ਕਿ ਨੌਜਵਾਨ ਦੇ ਕੋਲੋਂ ਹੀ ਸਿਰਿੰਜ ਮਿਲੀ ਹੈ ਅਤੇ ਇਹ ਇਸ ਟਾਈਮ ਵੀ ਬੇਹੋਸ਼ੀ ਦੀ ਹਾਲਤ ਵਿੱਚ ਹੈ। ਸਤਿ ਸ਼੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ। ਕਿੱਥੋਂ ਮਿਲਿਆ ਜੀ ਇਹ ਮੁੰਡਾ?
ਇਹ ਆਪਣੀ ਭੀੜੀ ਗਲੀ ਹੈ ਜੀ, ਮੇਨ ਆਪਣਾ ਜਿਹੜਾ ਪਿੰਡ ਦਾ ਮਾਧ ਆ, ਉੱਥੇ ਇੱਕ ਭੀੜੀ ਗਲੀ ਹੈ ਜੀ। ਉੱਥੇ ਥੋੜਾ ਬਹੁਤਾ ਉਹਨੂੰ ਸਿਕਿਉਰ ਸਮਝਦੇ ਆ, ਆਪਦਾ ਬੈਨੀਫਿਟ ਲੈਂਦੇ ਹੋਏ ਉੱਥੇ ਲਾਇਆ। ਬੇਹੋਸ਼ੀ ਦੀ ਹਾਲਤ ਸੀ ਇਹਦੀ ਪਲਸ ਰੇਟ ਸੀ ਉਹ ਵੀ ਬੜੀ ਡਾਊਨ ਚੱਲੀ ਸੀ। ਮੈਂ ਇਹਨੂੰ ਫਸਟ ਏਡ ਦਿੱਤੀ ਥੋੜਾ ਜਿਹਾ, ਫੇਰ ਤੁਰ ਗਿਆ। ਬੁਰਾ ਹਾਲ ਆ ਜੀ, 5 ਮਿੰਟ ਹੋਰ ਇਗਨੋਰ ਹੁੰਦਾ ਇਹਦੀ ਮੌਤ ਹੋ ਜਾਂਦੀ ਜੀ। ਇਹ ਤਾਂ ਕੁਦਰਤੀ ਇਹਦਾ ਬੜੱਪਣ ਸੀਗਾ। ਉੱਥੋਂ ਲੇਡੀਜ਼ ਆ ਰਹੀਆਂ ਸੀ, ਉਹਨਾਂ ਨੇ ਮੈਨੂੰ ਸੁਚੇਤ ਕਰਤਾ। ਉਹ ਕਹਿੰਦੇ ਮੈਂਬਰ ਸਾਹਿਬ ਉੱਥੇ ਇੱਕ ਕਾਕਾ ਪਿਆ। ਫੇਰ ਜਾ ਕੇ ਫਸਟ ਏਡ ਦਿੱਤੀ। ਬਹੁਤ ਬੁਰਾ ਹਾਲ ਆ ਜੀ। ਸਾਡੀ ਬੇਨਤੀ ਆ ਵੀ ਇਹ ਥੋੜਾ ਬਹੁਤਾ ਇਹਨੂੰ ਸੈਟਲ ਕਰੋ, ਸੈਟਲ ਕਰੋ ਜਿੱਦਾਂ ਵੀ ਹੁੰਦਾ।
ਆਹ ਨੌਜਵਾਨ ਦੇ ਪਿਤਾ ਜੀ ਨੇ। ਬਾਈ, ਕੀ ਨਾਮ ਹੈ ਇਹਨਾਂ ਦਾ?
ਹਰਮੰਦਰ ਸਿੰਘ।
ਤੁਹਾਡਾ ਨਾਮ?
ਸਾਡਾ ਨਾਮ ਹਰਮੇਲ ਸਿੰਘ।
ਕਿੰਨੇ ਕੁ ਟਾਈਮ ਤੋਂ ਇਹ ਨਸ਼ਾ ਕਰਦੇ ਆ?
5 ਮਹੀਨੇ ਜਮਾਂ ਛੱਡਿਆ ਰੱਖਿਆ ਜੀ।
ਅੱਛਾ ਜੀ।
ਹੁਣ 5-7 ਦਿਨਾਂ ਦਾ ਫੇਰ ਹੋ ਗਏ ਸੀ ਕਿੱਥੇ ਤੇ ਜੀ।
ਅੱਛਾ ਜੀ।
ਇਹਦਾ ਇੱਕ ਵਾਰੀ ਅਸੀਂ ਸਰਕਾਰੀ ਸੈਂਟਰ ਵਿੱਚ ਇਲਾਜ ਕਰਵਾਤਾ ਸੀਗਾ।
ਹਾਂਜੀ।
ਤੇ ਵਧੀਆ 5 ਮਹੀਨੇ ਇਹ ਛੱਡਿਆ ਰੱਖਿਆ ਇਹਨੇ ਨਸ਼ਾ।
ਅੱਛਾ
ਤੇ ਹੁਣ ਦੁਬਾਰੇ ਫੇਰ ਲੱਗ ਗਿਆ ਜੀ ਇਹ।
ਠੀਕ ਹੈ ਜੀ। ਤੇ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹਦੀ 21 ਸਾਲ ਆ ਜੀ।
ਠੀਕ ਹੈ।
ਬਹੁਤ ਬੁਰਾ ਹਾਲ ਹੈ ਯਾਰ, ਬਹੁਤ ਮਾੜਾ ਗੱਲ ਹੈ।